ਅੱਜ ਦਾ ਜਿਹੜਾ ਇਹ ਉਦਘਾਟਨ ਰੱਖਿਆ ਗਿਆ ਬਾਬਾ ਬਕਾਲਾ ਸਾਹਿਬ ਦੇ ਵਿੱਚ, ਵਾਟਰ ਐਂਡ ਸੀਵਰੇਜ ਜਿਹੜਾ ਡਿਪਾਰਟਮੈਂਟ ਆ, ਉਹਦੇ ਵੱਲੋਂ ਪੀਣ ਵਾਲੇ ਪਾਣੀ ਦਾ ਜਿਹੜਾ ਪਾਈਪਲਾਈਨ ਆ, ਪੂਰੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਜਿਹੜਾ ਪੁਰਾਣਾ ਏਰੀਆ ਸੀਗਾ ਉੱਥੇ ਬਣੀ ਹੋਈ ਤੇ ਜਿੰਨੀਆਂ ਕਲੋਨੀਆਂ ਨਵੀਆਂ ਬਣੀਆਂ ਨੇ, ਉਹਨਾਂ ਕਲੋਨੀਆਂ ਦੇ ਵਿੱਚ ਲਗਭਗ 7 ਕਰੋੜ 83 ਲੱਖ, ਲਗਭਗ 8 ਕਰੋੜ ਦੇ ਕਰੀਬ ਦਾ ਜਿਹੜਾ ਪ੍ਰੋਜੈਕਟ ਆ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਉਹ ਪ੍ਰੋਜੈਕਟ ਸਾਨੂੰ ਜਿਹੜਾ ਮਿਲਿਆ। ਸੋ ਅੱਜ ਉਹਦਾ ਉਦਘਾਟਨ ਰੱਖਿਆ ਗਿਆ। ਸਾਡੇ ਐਸਡੀਓ ਸਾਹਿਬ, ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਤੇ ਸਾਡੀ ਬਾਬਾ ਬਕਾਲਾ ਸਾਹਿਬ ਦੀ ਸਮੁੱਚੀ ਟੀਮ ਜਿਹੜੀ ਅੱਜ ਇੱਥੇ ਹਾਜ਼ਰ ਆ, ਉਸ ਕੰਮ ਦੀ ਸ਼ੁਰੂਆਤ ਕਰਨ ਦੇ ਲਈ ਅੱਜ ਜਿਹੜਾ ਪਾਈਪਲਾਈਨ ਦਾ ਉਦਘਾਟਨ ਰੱਖਿਆ ਗਿਆ।
ਇਹ ਕਦੋਂ ਤੱਕ ਸੰਪੂਰਨ ਹੋ ਜਾਏਗਾ, ਕਦੋਂ ਤੱਕ?
ਇਹਦਾ ਜਿਹੜਾ ਟਾਈਮ ਆ, 1 ਸਾਲ ਦੇ ਅੰਦਰ ਅੰਦਰ ਪੂਰਾ ਬਾਬਾ ਬਕਾਲਾ ਸਾਹਿਬ ਜਿਹੜਾ ਹੈ, ਉਹਨੇ ਹਰ ਇੱਕ ਘਰ ਤੱਕ ਪਾਣੀ ਪਹੁੰਚਾਉਣ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਡਿਪਾਰਟਮੈਂਟ ਦੀ ਹੈ।
ਸ਼ੁਰੂਆਤ ਕਦੋਂ ਹੋ ਰਹੀ ਹੈ?
ਅੱਜ ਸ਼ੁਰੂਆਤ ਹੋ ਗਈ, ਅੱਜ ਤੋਂ ਸ਼ੁਰੂਆਤ ਹੈ।
ਠੀਕ ਹੈ।
ਠੇਕੇਦਾਰ ਸਾਹਿਬ ਵੀ ਸਾਡੇ ਕੋਲ ਖੜੇ ਆ। ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਕਿ ਆਪਾਂ ਸਾਲ ਦਾ ਇਹਨਾਂ ਦਾ ਪ੍ਰੋਜੈਕਟ ਆ, ਪਰ ਕੋਸ਼ਿਸ਼ ਇਹ ਕਰਾਂਗੇ ਕਿ ਜਿੰਨੀ ਜਲਦੀ ਇਹਨੂੰ ਕੰਮ ਨੂੰ ਸਿਰੇ ਲਾਇਆ ਜਾਵੇ, ਉਨੀ ਜਲਦੀ ਆਪਾਂ ਸਿਰੇ ਲਾ।